ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਆਸ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਆਂ ਬਈ ਸਾਡੇ ਪਿੰਡ ਕੌਣੀ ਬਾਹਰਲੇ ਗਰਾਊਂਡ 'ਚ, ਯਾਨੀ ਕਿ ਕਾਲਜ ਵਾਲੇ ਗਰਾਊਂਡ 'ਚ, ਮੰਡੀ ਵਾਲਾ ਗਰਾਊਂਡ ਵੀ ਕਹਿ ਦਿੰਦੇ ਆ। ਇੱਥੇ ਕ੍ਰਿਕਟ ਦਾ ਬਈ ਟੂਰਨਾਮੈਂਟ ਹੋਈ ਜਾਂਦਾ। ਗਰਾਊਂਡ ਜਿਹੜਾ ਤਿਆਰ ਕੀਤਾ ਬਾ ਖੂਬੀ, ਬਾ ਕਮਾਲ, ਬਹੁਤ ਸੋਹਣਾ ਗਰਾਊਂਡ ਤਿਆਰ ਕੀਤਾ। ਘਾਹ ਘੂ ਲਾ ਕੇ ਐਵੇਂ ਲੱਗਦਾ ਜਿਵੇਂ ਨਿਊਜ਼ੀਲੈਂਡ ਦਾ ਗਰਾਊਂਡ ਹੋਵੇ। ਦੇਖੋ, ਇਹ ਚਾਰ ਚੰਨ ਲਾਉਣ ਵਾਸਤੇ ਬਈ ਇਸ ਇਸ ਜਿਹੜੀ ਇੱਥੋਂ ਦੀ ਜਿਹੜੀ ਕਮੇਟੀ ਆ, ਉਹਨੇ ਮੁੰਡਿਆਂ ਨੇ ਬਈ ਬਹੁਤ ਦਿਨ ਪੂਰਾ ਤੇ ਇੱਕ ਕਰਕੇ ਤੇ ਬਈ ਉਹਨਾਂ ਨੇ ਇਹਨੂੰ ਤਿਆਰ ਕੀਤਾ। ਪਾਣੀ ਪੂਣੀ ਆ ਗਏ ਸੀ ਪਹਿਲਾਂ, ਇੱਥੇ ਭੱਖੜਾ ਬਹੁਤ ਹੁੰਦਾ ਸੀ ਅੱਜ ਤੋਂ ਕੁਛ ਸਾਲ ਪਹਿਲਾਂ, ਤੇ ਉਦੋਂ ਦੇ ਮਿਹਨਤ ਕਰਨ ਲੱਗੇ ਬਾਈ ਗਰਲਾਲ ਹੋਰੀ, ਆਪ ਡਰਮੀਆਂ ਚੱਕ ਚੱਕ ਸਪਰੇਅ ਕੀਤੀ ਇਹਨਾਂ ਨੇ, ਤੇ ਮਿਹਨਤ ਤਾਂ ਬਈ ਰੰਗ ਲਿਆਉਂਦੀ ਆ। ਅੱਜ ਇੱਥੇ ਬਹੁਤ ਤਕੜਾ ਟੂਰਨਾਮੈਂਟ ਹੋਈ ਜਾਂਦਾ, ਲੱਖ ਲੱਖ ਰੁਪਈਆ ਪ੍ਰਾਈਜ਼ ਆ ਤੇ ਦੂਜੇ ਵੀ ਇਨਾਮ ਛੋਟੇ ਮੋਟੇ ਬਹੁਤ ਆ। ਫਸਟ ਆ, ਸੈਕਿੰਡ ਆ। ਮੈਂ ਤੁਹਾਨੂੰ ਉੱਥੇ ਗਰਲਾਲ ਹੋਰਾਂ ਨੂੰ ਮਿਲਾਉਣਾ, ਛਣੀ ਹੋਰੀ, ਸਾਰੀ ਜਿਹੜੀ ਕਮੇਟੀ ਅਗਰ ਕਰ ਹੋਰੀ, ਹੋਰ ਵੀ ਕੈਸ਼ ਹੋਰੀ ਆ, ਜਿੰਨੇ ਵੀ ਹੈਗੇ ਆ। ਤੇ ਤੇ ਦਰਸ਼ਕਾਂ ਦੀ ਬਈ ਬਹੁਤ ਲੋੜ ਆ, ਦਰਸ਼ਕ ਥੋੜੇ ਆ। ਸਾਰਾ ਪਿੰਡ ਆਇਆ ਕਰੋ ਵੇਖਣ, ਜਿਵੇਂ ਭੁੱਲਰ ਆ, ਧੂਰਕੋਟ ਆ, ਖਿੜਕੀਆਂ ਵਾਲਾ, ਦੋਦਾ, ਇਹ ਸਾਰੇ ਪਿੰਡਾਂ ਦੇ ਬਈ ਵੀ ਮੈਚ ਵੇਖਣ ਆਇਆ ਕਰੋ। ਜਿੱਥੋਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਈ, ਸਾਰੇ ਆਇਆ ਕਰੋ ਮੈਚ ਵੇਖਣ। ਉਹਦੇ ਨਾਲ ਇੱਕ ਬਹੁਤ ਮਤਲਬ ਪੋਜ਼ੀਟਿਵ ਮਤਲਬ ਹੁੰਦਾ, ਬੰਦਾ ਵੀ ਕਹਿੰਦਾ ਠੀਕ ਆ ਯਾਰ, ਵੀ ਜੇ ਕੋਈ ਵੇਖਣ ਹੀ ਨਾ ਆਵੇ ਯਾਰ, ਇਕੱਲਿਆਂ ਦਾ ਕਾਹਦਾ ਖੇਡਣ ਹੁੰਦਾ ਹਨਾ। ਜੇ ਕੋਈ ਖੇਡਦਾ ਤੇ ਉਹਨੂੰ ਵੇਖਣ ਵਾਲਾ ਵੀ ਜ਼ਰੂਰੀ ਹੁੰਦਾ, ਫੇਰ ਹੀ ਖੇਡਦਾ ਅਗਲਾ। ਤੇ ਲਾਈਵ ਵਾਲਾ ਸਿਸਟਮ ਚੱਲਦਾ ਤਾਂ ਜ਼ਰੂਰ ਆ, ਪਰ ਲਾਈਵ ਵਾਲਾ ਓਨਾ ਬਈ ਨਹੀਂ, ਮਤਲਬ ਜਿਹੜਾ ਜਿਹੜਾ ਦੂਰ ਬੈਠਾ ਉਹ ਤਾਂ ਬਈ ਚਲੋ ਲਾਈਵ ਤੇ ਵੇਖ ਸਕਦਾ। ਜਿਹੜੇ ਹੁਣ ਆਪਾਂ ਪਿੰਡਾਂ ਵਾਲਿਆਂ ਤਾਂ ਯਾਰ ਟਾਈਮ ਜ਼ਰੂਰ ਕੱਢਿਆ ਕਰੋ, ਇੱਥੇ ਵੇਖਣ ਆਇਆ ਕਰੋ ਜਿੰਨਾ ਕੁ ਵੀ ਵੇਖੀਦਾ। ਬਹੁਤ ਸੋਹਣਾ ਮੈਚ ਚੱਲੀ ਜਾਂਦਾ। ਇਹ ਹੇ ਕੈਚ ਆਏ ਓਏ, ਡਾਈ ਮਾਰਦਾ ਕੈਚ ਹੋ ਜਾਣਾ ਸੀਗਾ, ਥੋੜਾ ਜਿਹਾ ਗੱਲੀ ਲੱਗਿਆ ਸੀਗਾ ਤੇਰੇ ਨਾਲ ਮੈਨੂੰ ਲੱਗਦਾ ਹਨਾ, ਧਿਆਨ ਉਹਦਾ ਹੋਰ ਪਾਸੇ ਸੀ। ਹਾਂ, ਉਹ ਖੜੇ ਆ ਭਗਵੰਤ ਤੇ ਸੱਜਣ, ਉਹਨਾਂ ਨਾਲ ਥੋੜਾ ਜਿਹਾ ਬਈ ਗੱਲੀ ਲੱਗਿਆ ਸੀ। ਤੁਹਾਨੂੰ ਗੱਲੀ ਲੱਗਦਾ ਵਿਖਾ ਵੀ ਦੇਊਂਗਾ, ਤੇ ਕੈਚ ਹੋ ਜਾਣਾ ਸੀਗਾ। ਆ ਤੇਰੀ, ਵੈਰੀ ਗੁੱਡ ਯਾਰ, ਚਾਰ ਰਨ, ਬਹੁਤ ਸੋਹਣੀ ਬੈਟਿੰਗ ਬਾਈ। ਇਹ ਮੈਨੂੰ ਲੱਗਦਾ ਪਿੰਡ ਬਰਕੰਦੀ ਦੀ ਟੀਮ ਆ ਬਾਈ ਇਹ ਬੈਟਿੰਗ ਵਾਲੀ। ਓਏ ਇਹਦਾ ਧਿਆਨ ਥੋੜਾ ਜਿਹਾ ਉੱਕਿਆ ਹੋਇਆ ਸੀਗਾ, ਚਲ ਕੋਈ ਨਹੀਂ, ਹੋ ਜਾਂਦਾ। ਓਏ ਐਵੇਂ ਲੜਨਗੇ ਜਵਾਕ ਨੂੰ। ਬੋਲਿੰਗ ਵੇਖੋ ਮੁੰਡੇ ਦੀ ਇੱਥੇ। ਓਏ ਓਵਰ ਸਮਾਪਤ। ਚਲੋ ਜੀ, ਤੁਹਾਨੂੰ ਮੈਂ ਗਾਂਹ ਕਰਾਉਣਾ ਦਰਸ਼ਨ ਆਪਣੇ ਬੰਦਿਆਂ ਦੇ।
ਯਾਰ ਮੇਰਾ ਬੰਦਾ ਵੀ ਨਹੀਂ ਆਇਆ। ਲਓ ਜੀ, ਸਾਡੀ ਕੌਣੀ ਟੀਮ ਦਾ ਜਿਹੜਾ ਮੈਚ ਆ ਉਹ ਕੱਲ੍ਹ ਨੂੰ ਆ, ਤੇ ਚਾਹ ਦੀ ਤਿਆਰੀ ਅੱਜ ਚੱਲੀ ਜਾਂਦੀ ਆ। ਚਾਹ ਚੂ ਪੀ ਕੇ ਫਿੱਟ ਹੋ ਕੇ ਫੇਰ ਕਰਨੀ ਨੈੱਟ ਤੇ ਪ੍ਰੈਕਟਿਸ। ਬੂਟ ਤਾਂ ਪਾ ਕੇ ਆਇਆ ਕਰ ਤੂੰ ਪਹਿਲਾਂ, ਕਿ ਪੈਂਦੇ ਨਹੀਂ ਇੰਨੇ ਤੇਥੋਂ। ਵੇਖੋ ਬਈ ਇੱਥੇ ਗਰਾਊਂਡ ਦਾ ਵਿਊ ਵੇਖੋ ਪਹਿਲਾਂ। ਜੇ ਅੱਜ ਇਹ ਗਰਾਊਂਡ ਸੋਹਣਾ ਲੱਗਦਾ ਤਾਂ ਬਾਈ ਅਗਰੀ ਦੀ ਮਿਹਨਤ ਕਰਕੇ ਬਣਾਇਆ ਗਰਾਊਂਡ, ਤੇ ਫੇਰ ਹੀ ਲੱਕ ਆ। ਆਏ ਹੋਏ, ਚਾਰ ਰਨ, ਚਾਰ ਰਨ, ਚਾਰ ਰਨ, ਚੌਕਾ ਲੱਗ ਗਿਆ ਬਾਈ। ਹੁਣ ਅੰਪਾਇਰ ਦਾ ਇਸ਼ਾਰਾ ਚਾਰਾਂ ਰਨਾਂ ਦਾ ਬਾਈ।
ਅਮਨਾ, ਜੱਸੂ ਤੇ ਪਰਮਾ ਨੈਟ 'ਚ ਮਿਹਨਤ ਕਰੀ ਜਾਂਦੇ ਆ, ਮੁੜਕ ਮੁੜਕੀ ਹੋਈ ਜਾਂਦੇ ਇਹਨਾਂ ਦਾ। ਸ਼ਾਇਦ ਦੋਦੇ ਦਾ ਪਰਸੋਂ ਚੌਥੇ ਮੈਚ ਆ ਤੇ ਅਮਨੇ ਦਾ ਕੱਲ ਨੂੰ ਆ ਸ਼ਾਇਦ।
ਹੈਲੋ ਗਰਲਾਲ ਕਿੱਧਰ ਗਿਆ? ਕਿੱਥੇ?
ਬਹੁਤ ਸੋਹਣਾ ਸ਼ਾਟ।
ਹੋਰ ਜੀਵਨ? ਇਹ ਮੁੰਡਾ ਸਾਡੀ ਚੋਟੀ ਦਾ ਪਲੇਅਰ ਹੈ, ਇਹਦੇ ਨਾਲ ਵੀ ਮੈਂ ਕਰਾਉਂਗਾ ਗੱਲਬਾਤ। ਪਹਿਲਾਂ ਮੈਂ ਗਰਲਾਲ ਕੋਲੇ ਚੱਲਦਾ। ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਪ੍ਰੈਕਟਿਸ ਜਾਲ ਬਣਿਆ ਬਾਈ ਸਾਰਾ, ਇੱਥੇ ਮੁੰਡੇ ਪ੍ਰੈਕਟਿਸ ਕਰਦੇ ਆ।
ਛੇ ਰਨ।
ਬਹੁਤ ਸੋਹਣਾ ਮੈਚ ਆ ਜਿਹੜਾ ਚੱਲੀ ਜਾਂਦਾ ਬਈ। ਨਾਲ ਦੀ ਨਾਲ ਕਮੇਟੀ ਸਾਡੀ ਪੂਰੀ ਬਿਜੀ ਆ। ਪਤੰਦਰੋਂ ਮੈਨੂੰ ਤਾਂ ਐਂ ਲੱਗਿਆ ਮੇਰੀ ਵੱਜੀ ਹੁੰਦੀ ਆ। ਆਹ ਬੋਲਿੰਗ ਵੇਖ ਲਓ।
ਬਹੁਤ ਸੋਹਣੀ ਬੋਲ ਸਰਤਾਜ ਵੱਲੋਂ। ਮੈਂ ਪਹਿਲਾਂ ਵੀ ਕਿਹਾ ਸੀ ਕਿ ਆਪ ਤੋਂ ਦੁੱਗਣੀ ਉਮਰ ਦੇ ਐਕਸਪਰਟ ਪਲੇਅਰ ਤੇ ਬਾਲ ਸਿੱਟਣੀ ਬਹੁਤ ਹੌਸਲੇ ਵਾਲੀ ਗੱਲ ਹੈ।
ਹਾਂਜੀ ਗੁਰਲਾਲ ਜੀ, ਕੋਈ ਦੋ ਸ਼ਬਦ?
ਮਿਹਰਬਾਨੀ ਬਾਈ ਤੇਰੀ।
ਉਹ ਤਾਂ ਚਲੋ ਭਰਾਵਾਂ ਨਾਲ ਹੀ ਭਰਾਵਾਂ ਦਾ ਹੁੰਦਾ।
ਤੇ ਬਹੁਤ ਵਧੀਆ ਹੋਈ ਜਾਂਦਾ। ਜਿਵੇਂ ਆਪਣੇ ਪਾਣੀ ਖੜ ਗਿਆ ਸੀ, ਮੰਡੀ ਦੀ ਢਾਲ ਇੱਧਰ ਆ, ਗਰਾਊਂਡ 'ਚ ਆ ਸਾਰੀ।
ਹਾਂਜੀ, ਠੀਕ ਹੈ।
ਲੱਕ ਲੱਕ ਪਾਣੀ ਆ ਗਿਆ ਸੀ। ਆਪਣਾ ਰਾਜੂ, ਸ਼ਨੀ, ਅਮਨਾ, ਅਰਸ਼, ਭੇਜ, ਅਨਮੋਲ, ਪਰੂ, ਸ਼ਨੀ, ਇਹਨਾਂ ਸਾਰਿਆਂ ਨੇ ਲੱਗ ਕੇ Pinda 22 ਇੱਥੋਂ ਪਹਿਲਾਂ ਤਾਂ ਪਾਣੀ ਕੱਢਿਆ।
ਅੱਛਾ ਅੱਛਾ।
ਪਾਣੀ ਕੱਢ ਕੇ ਤੇ ਹੁਣ ਤੱਕ ਇੱਥੇ ਚੌਦਾਂ ਗੱਟੇ ਤਾਂ ਯੂਰੀਆ ਦੇ ਪੈ ਗਏ ਆ।
ਪਾਣੀ ਸੁਕਾਉਣ ਵਾਸਤੇ।
ਪਾਣੀ ਸੁਕਾਉਣ ਵਾਸਤੇ, ਘਾਹ ਬਿਲਕੁਲ ਸੁੱਕ ਗਿਆ ਸੀ ਇਸ ਗਰਾਊਂਡ।
ਵੀ ਨਾਲੇ ਘਾਹ ਹਰਾ ਹੋ ਜੂਗਾ, ਨਾਲੇ ਪਾਣੀ।
ਹਾਂ, ਤੇ ਪੰਜ ਗੱਟੇ ਡੀਏਪੀ ਦੇ ਪਏ ਆ।
ਠੀਕ ਹੈ।
ਕਮਰਜੀਤ ਬੈਠਾ ਬਾਈ, ਇਹਨੇ ਸੁਸਾਇਟੀ ਚੋਂ ਚੁਕਾਏ ਸੀ ਤੇ ਇਹ ਮਸਾਂ ਪੈਰਾਂ ਸਿਰ ਕੀਤਾ ਘਾਹ।
ਠੀਕ ਹੈ। ਨਹੀਂ, ਮੈਂ ਤਾਂ ਪਹਿਲਾਂ ਦੱਸਿਆ, ਮੈਂ ਕਿਹਾ ਵੀ ਜੇ ਅੱਜ ਗਰਾਊਂਡ ਸੋਹਣਾ ਲੱਗਦਾ ਤਾਂ ਮਿਹਨਤ ਲੱਗੀ ਹੈ ਇਹਦੇ।
ਹਾਂ, ਮੈਂ ਪਹਿਲਾਂ ਵੀ ਆਣਾ ਵੀ, ਹਾਂ, ਵੀ ਜਿਵੇਂ ਸ਼ਨੀ ਵਰਗੇ ਬੰਦੇ ਵੀਹ ਦਿਨ ਘਰੇ ਬਹਿ ਜਾਣ ਨਾ ਬਾਈ, ਇੱਥੇ ਮਾਰੂਥਲ ਹੀ ਬਣ ਜਾਊਗਾ ਗਰਾਊਂਡ, ਸਮਝ ਲੈ।
ਬਹੁਤ ਜ਼ਿਆਦਾ ਮਿਹਨਤ ਲੱਗੀ ਆ।
ਇੱਥੇ ਕੋਈ ਕੇਅਰ ਨਹੀਂ ਕੋਈ।
ਆਪਾਂ ਪਹਿਲਾਂ ਵੇਖਿਆ ਹੀ ਆ, ਪਹਿਲਾਂ ਭਖੜਾ ਹੁੰਦਾ ਸੀ ਇੱਥੇ ਸ਼ੁਰੂ 'ਚ, ਜਦੋਂ ਤੁਸੀਂ ਆਪ ਡਰਮੀਆਂ ਚੱਕ ਚੱਕ ਸਪਰੇਅ ਕੀਤੀ ਕੱਖਾਂ ਵਾਲੀ, ਉਦੋਂ ਸਾਰਾ ਭਖੜਾ ਹੁੰਦਾ ਸੀ ਇੱਥੇ।
ਹਾਂ, ਭਖੜਾ ਬਹੁਤ ਹੁੰਦਾ ਸੀ, ਹਾਂ। ਹਾਂ, ਕੁਲਵਿੰਦਰ ਨੰਬਰਦਾਰ ਹੁੰਦਾ ਸੀ ਉਦੋਂ, ਸੋਨੂ ਹੁੰਦਾ ਸੀ, ਤੁਸੀਂ ਹੁੰਦੇ ਸੀ, ਭੇਜ, ਸਾਰੇ ਰਲ ਮਿਲ ਕੇ। ਹਾਂ,
ਉਦੋਂ ਸੋਚਿਆ ਨਹੀਂ ਸੀ ਵੀ ਇੰਨਾ ਕੁਛ ਹੋ ਜਾਊਗਾ ਇੱਥੇ ਆਹ ਗਰਾਊਂਡ ਉਦੋਂ ਨਹੀਂ।
ਨਾ ਉਦੋਂ ਨਹੀਂ। ਹੁਣ ਲਾਈਟਾਂ ਵੀ ਆਈਆਂ ਪਈਆਂ, ਕਹਿੰਦੇ ਆ ਵੀ ਪੰਚਾਇਤ ਕੋਲੇ ਆਇਆ ਪਿਆ ਫੰਡ, ਤੇ ਹੋ ਸਕਦਾ ਦੋ ਚਾਰ ਦਿਨਾਂ ਤੱਕ ਕੰਮ ਚੱਲ ਪਏ, ਫਿਰ ਡੇ ਨਾਈਟ ਹੀ ਚੱਲੂਗਾ।
ਜੇ ਨਾਈਟ ਕਿਸੇ ਨੇ ਬਾਹਰੋਂ ਟੂਰਨਾਮੈਂਟ ਕਰਾਉਣਾ ਹੋਵੇ, ਉਹ ਬਾਹਰਲੇ ਪਿੰਡ ਵਾਲੇ ਉਹ ਵੀ ਕਰਾ ਸਕਦੇ ਇੱਥੇ?
ਡੇ ਨਾਈਟ। ਬਾਹਰਲੇ ਵੀ, ਬਾਹਰਲੇ ਵੀ।
ਅੱਛਾ, ਇਹ ਬਹੁਤ ਵਧੀਆ।
ਖੁੱਲੇ ਖਾਤੇ ਆ। ਕੌਣੀ ਪਿੰਡ ਦਾ ਤੈਨੂੰ ਪਤਾ ਹੀ ਹੈ ਰੌਂਸ ਦਾ, ਵੀ ਆਪਣੇ ਕੋਈ ਮਨਾ ਨਹੀਂ ਜੇ ਕੋਈ ਚੀਜ਼ ਹੈਗੀ ਆ ਤਾਂ।
ਸਹੀ ਗੱਲ ਆ ਕਿ ਜਿਵੇਂ ਆ ਪਿੰਡਾਂ 'ਚ ਉਹਦੀ ਗਰਾਊਂਡ ਦੀ ਪ੍ਰੋਬਲਮ ਆ ਜਾਂਦੀ ਆ ਤੇ ਉਹਨਾਂ ਨੇ ਟੂਰਨਾਮੈਂਟ ਕਰਾਉਣਾ ਲੈਦਰ ਦਾ, ਲੈਦਰ ਵਾਲਾ ਹੀ ਨਾ, ਦੂਜਾ ਤਾਂ ਨਹੀਂ।
ਹਾਂ, ਆਉਂਦੀ ਆ ਬਾਈ। ਹਾਂ ਹਾਂ ਹਾਂ, ਕਈ ਪਿੰਡਾਂ 'ਚ ਗਰਾਊਂਡ ਹੈ ਨਹੀਂ। ਤੂੰ ਵੇਖੇਗਾ ਨਾ ਜਦੋਂ ਆਪਾਂ ਜਾਂਦੇ ਆ ਇੱਧਰੋਂ ਬਠਿੰਡੇ ਤੋਂ ਜਾਂਦੇ ਆ ਡੱਬ ਵਾਲੀ ਇੱਧਰਲੀ ਸਾਈਡ, ਬਾਦਲ ਸਾਈਡ, ਉੱਥੇ ਇੱਕ ਪਿੰਡ ਆਉਂਦਾ ਤੇ ਉੱਥੇ ਨਾ ਗਰਾਊਂਡ ਬਣਾਇਆ ਹੋਇਆ ਕਿਸੇ ਦਾ, ਕੋਈ ਵਪਾਰੀ ਬੰਦਾ, ਤੇ ਉਹ ਜਿਹੜੇ ਬਠਿੰਡੇ ਦੇ ਕੋਈ ਇੰਜੀਨੀਅਰ, ਡਾਕਟਰ, ਮਾਸਟਰ ਉੱਥੇ ਮੈਚ ਖੇਡਣ ਜਾਂਦੇ ਆ, ਉਹਨਾਂ ਤੋਂ ਹਜ਼ਾਰਾਂ ਰੁਪਈਆ ਫੀਸ ਲੈਂਦਾ ਉਹ।
ਹੂੰ। ਅੱਛਾ, ਮਤਲਬ ਵੀ ਆਈ ਪੀ ਥੋੜੇ ਜਿਹੇ ਜਿਹੜੇ ਲੋਕ ਜੇ ਹੁੰਦੇ ਆ, ਹਾਂ ਵੀ ਉਹ, ਹਾਂ ਉਹ ਆਪਦਾ ਖੇਡਣ ਜਾਂਦੇ ਆ ਤੇ ਗਾਂਹ ਲੱਗੇ ਲੁੱਗੇ ਹੁੰਦੇ ਆ ਜਿਹੜੇ ਮੁੰਡੇ, ਮੰਨ ਕੇ ਚੱਲ ਹਾਂ
ਹਾਂ, ਜਿਨ੍ਹਾਂ ਨੇ ਕਾਰੋਬਾਰ ਬਣਾਇਆ ਗੇਮ। ਹਾਂ, ਪਰ ਅੱਗੇ ਉਹ ਕਾਰੋਬਾਰੀ ਬੰਦੇ ਆ, ਉਹ ਹਜ਼ਾਰਾਂ ਦੇ ਹਿਸਾਬ ਨਾਲ ਉਹਨਾਂ ਨੂੰ ਉਹਨਾਂ ਤੋਂ ਪੈਸੇ ਲੈਂਦੇ।
ਉਹਨਾਂ ਨੇ ਫੀਸ ਰੱਖੀ ਹੋਈ ਆ ਆਪਦੀ।
ਪਰ ਇੱਥੇ ਆਪਣੇ ਲਾਈਟਾਂ ਲੱਗ ਜਾਣ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ welcome ਆ, ਕੋਈ ਆਵੇ ਖੇਡੇ ਦਿਨ ਰਾਤ, ਕੋਈ ਪਰੇਸ਼ਾਨੀ ਨਹੀਂ, ਕੋਈ ਜਵਾਬ ਨਹੀਂ।
ਨਹੀਂ ਨਹੀਂ, ਸਹੀ ਆ, ਸਹੀ ਆ। ਜਦੋਂ ਹੁਣ ਜਿਵੇਂ ਗੁੜੀ ਆ, ਇੱਥੇ ਵੀ ਗਰਾਊਂਡ ਹੈ ਨਹੀਂ ਗਾ ਇਹਨਾਂ ਕੋਲੇ ਵੀ, ਮੰਡੀ 'ਚ ਹੀ ਖੇਡਦੇ ਆ।
ਹਾਂ, ਗੁੜੀ ਪ੍ਰੋਬਲਮ ਆਉਂਦੀ ਸੀ, ਪਰ ਹੁਣ ਉਹਨਾਂ ਨੇ ਦੋ ਤਿੰਨ ਕਿੱਲੇ ਸ਼ਾਇਦ ਪੰਚਾਇਤ ਨੇ ਉਹਨਾਂ ਨੂੰ ਦੇਤੇ ਆ, ਪਰ ਪ੍ਰੋਪਰ ਹਜੇ ਤਿਆਰ ਨਹੀਂ ਹੋਇਆ।
ਦੇ ਤੇ ਤਿਆਰ ਨਹੀਂ ਹੋਇਆ। ਮਤਲਬ ਉਹਨਾਂ ਵਾਸਤੇ ਇੱਕ ਹੈਗਾ ਵੀ ਜੇ ਉਹਨਾਂ ਨੇ ਟੂਰਨਾਮੈਂਟ ਕਰਾਉਣਾ, ਕਮੇਟੀ ਨਾਲ ਗੱਲ ਕਰਕੇ ਤੇ ਇੱਥੇ ਕਰਾ ਸਕਦੇ ਆ।
ਹਾਂ, ਜਿਵੇਂ ਭੁੱਲਰ ਪਿੰਡ ਆ, ਭੁੱਲਰ ਪਿੰਡ ਕੋਲੇ ਗਰਾਊਂਡ ਵਿਚਾਰਿਆਂ ਕੋਲੇ ਮੰਡੀ 'ਚ ਆ, ਉਹ ਪੱਕਾ ਉੱਥੇ ਫੜ ਬਣਿਆ ਹੋਇਆ, ਇੱਟਾਂ ਚਿਣੀਆਂ ਵੀਆਂ, ਤੇ ਸਕੂਲ 'ਚ ਉਹ ਗਰਾਊਂਡ ਬਹੁਤ ਛੋਟਾ ਪੈ ਜਾਂਦਾ ਭੁੱਲਰ ਪਿੰਡ।
ਹੈ ਨਹੀਂ ਗਾ। ਹੂੰ। ਉਹ ਛੋਟਾ ਬਾਹਲਾ ਪੈ ਜਾਂਦਾ।
ਹਾਂ, ਇਹ ਜੇ ਸਾਰਿਆਂ ਨੂੰ ਬਾਈ ਜੀ ਆਇਆਂ welcome ਹੈ।
ਠੀਕ ਹੈ ਜੀ, ਚਲੋ ਜੀ, ਕਰੋ ਕਮੈਂਟਰੀ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਬਾਈ।
ਆਹ ਲਓ ਜੀ, ਸਾਡੀ ਇੱਕ ਕਮੇਟੀ ਤਾਸ਼ ਖੇਡਦੀ ਹੈ। ਮਨੋਰੰਜਨ ਵੀ ਬਹੁਤ ਜ਼ਰੂਰੀ ਆ,
ਹੁਕਮ ਆ ਵੀਰੇ।
ਦਿਮਾਗ ਨੂੰ ਆਕਸੀਜਨ ਚੜਾਉਂਦੀ ਹੈ।
ਤਾਂ ਦਾ ਮੰਨਣ ਦਾ।
ਲੱਸੀ ਜਾਵਾ ਹੈਗੀ ਮਾੜਾ ਮੋਟਾ ਜੀ।
ਆ ਬਾਣੀ ਰੱਦੇ ਆ ਤੇ ਨਹੀਂ ਆ ਵਾ ਫਾਵਲਾ।
ਕਾਟੇ ਲਵਾ ਦੂਗਾ ਮੁੰਡਾ।
ਨਹੀਂ ਛੋਟੇ।
ਨਹੀਂ ਆ ਸਾਰੇ।
ਤਿੰਨੇ ਹੀ ਅਫਸਰ।
ਉਹ ਤਾਂ ਬਈ
ਉਹ ਤਾਂ ਉਹਦੇ ਕੋਲ ਹੀ ਰਹਿ ਗਏ ਫਿਰ ਬਈ, ਉਹਦੇ ਕੋਲ ਹੀ ਰਹਿ ਗਏ ਇਕੱਲੇ ਕੋਲ ਹੀ।
ਉਹਨੇ ਕਾਟ ਲਾਊਗਾ ਤੇ ਇਹਦੇ ਉੱਤੇ ਕਾਟ ਲਾਉਣੀ ਪਊਗੀ ਆਪਾਂ ਨੂੰ।
ਇੱਕ ਹੀ ਕਾਰਡ ਚ ਹੀ ਦੇਖ ਲੂਗਾ।
ਇੱਕ ਹੀ ਦੇਖ ਲੂਗਾ।
ਤੁਹਾਨੂੰ ਗੋਲੇ ਨੇ ਸਿੱਟ ਲੂਗਾ ਉਹ। ਸਿੱਟ ਦੇ, ਸਿੱਟ ਦੇ। ਪੱਤੇ ਸਿੱਟਣ ਨੂੰ ਜੀ ਨਹੀਂ ਕਰਦਾ ਇਹਨਾਂ ਦੇ ਵੀ। ਓਵੇ ਗੋਲਾ ਬੇਗੀ ਬਾਦਸ਼ਾਹ ਜੱਕਾ, ਚੁੱਪ ਕਰਕੇ ਵੰਡ ਲਾ ਬਾਈ।
ਪਹਿਲਾਂ
ਲਾਤੀ ਨਾ ਸੀਫ ਦੋਵੇਂ ਮੈਚ ਨੂੰ।
ਜੇ ਤੂੰ ਐਨੂੰ ਨਾ ਨਾ ਕੱਟਦਾ ਹੁੰਦਾ
ਫੇਰ ਵੀ ਮੈਂ ਨਹੀਂ ਕੱਟਦਾ, ਫੇਰ ਵੀ ਕੀ ਨਹੀਂ ਹੁੰਦਾ ਉਹ ਪੱਤੇ ਸਾਰੇ ਮੇਰੇ ਇਕੱਲੇ ਕੋਲੇ ਪਈ।
ਹੋ ਜਾਂਦਾ।
ਗੁਰਬਾਜ ਸਰ ਤੇ ਸੁਭਾਸ਼ ਖੰਨਾ ਜੀ, ਅਸੀਂ ਇੱਥੇ ਆਉਣ ਤੇ ਉਹਨਾਂ ਦਾ
ਪਤਾ ਹੀ ਨਹੀਂ ਆਇਆ ਮਗਰੋਂ ਯਾਰ, ਕਮਾਲ ਹੋ ਗਈ।
ਜੀ ਆਇਆਂ ਕਰਦੇ ਹਾਂ।
ਲਾ ਲਾ ਤੇ ਆੜੀ ਮੰਗ ਲੈਂਦਾ।
ਚੱਕ ਦੇ ਕੇ ਦੋ ਲਾ ਦੇ ਓਏ।
ਚੱਕ ਦੋ, ਚੱਕ ਦੋ। ਚਲੋ ਵੀ।
ਦਾ ਕੀ ਆ ਕਿਤੇ ਦਾ ਹੀ ਕਰਦਾ।
ਨਹੀਂ ਨਹੀਂ,
ਚੱਕ ਹਿੱਸੇ ਦੀ।
ਵੇਖ ਲਾ, ਭੁੱਲ ਤਾਂ ਨਹੀਂ ਗਿਆ। ਓਏ ਆ ਆਜ਼ਾਦੀ ਨੱਪ ਗਏ ਇਹਨਾਂ ਨੂੰ।
ਪੱਤਾ ਉਧਰ ਸਿੱਟੀ ਦਾ ਹੁੰਦਾ।
ਪੈਨ ਵਿਚਾਲੇ ਮੈਦਾਨ 'ਚ ਪੱਤਾ ਸੱਟੀ
ਆ ਨਾ ਖੇਡੀ ਕੌਣੀ ਨੇ ਪੱਤਾ ਖੋਖਰ ਮਾਰਦਾ।
ਛੇ ਸਕੋਰ।
ਆ ਜਾ।
ਬਹੁਤ ਸੋਹਣਾ ਸ਼ਾਟ, ਸਰਤਾਜ ਨੇ
ਫਸਣਾ ਹੀ ਪੈਣਾ।
ਬਹੁਤ ਐਫਰਟ ਕੀਤਾ।
ਛੱਡ ਦੇ।
ਲੈ ਕੋਈ ਬਾਈ ਹੋ ਗਿਆ।
ਪਰ ਬਾਲ ਥੋੜੀ ਉੱਚੀ ਸੀ।
ਕੀ ਗੱਲ?